ਨਰਾਤਿਆਂ ਦੌਰਾਨ ਫ਼ਾਜ਼ਿਲਕਾ ਦੇ ਜਲਾਲਾਬਾਦ ਵਿੱਚ ਕਥਿਤ ਖਰਾਬ ਵਰਤ ਵਾਲਾ ਆਟਾ ਖਾਣ ਨਾਲ ਕਈ ਲੋਕਾਂ ਦੀ ਸਿਹਤ ਵਿਗੜ ਗਈ ਹੈ ਅਤੇ ਉਹਨਾਂ ਨੂੰ ਇਲਾਜ ਲਈ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਬਿਮਾਰ ਹੋਣ ਵਾਲਿਆਂ ਵਿੱਚ ਕਈ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਵੀ ਸ਼ਾਮਲ ਨੇ। ਇਸ ਦੌਰਾਨ ਕਈ ਲੋਕ ਬੇਹੋਸ਼ ਵੀ ਹੋ ਗਏ।
ਨਵਰਾਤਿਆ ਸੀਗੇ ਪਹਿਲੇ ਤੇ ਰਾਤ ਨੂੰ ਰੋਟੀ ਖਾਧੀ ਹੈ 8:30 9 ਵਜੇ ਦੇ ਕਰੀਬ। ਰੋਟੀ ਖਾਣ ਤੋਂ ਬਾਅਦ ਅਸੀਂ ਸੋ ਗਏ ਹਾਂ ਤੇ ਜਦੋਂ ਸੌਣ ਤੋਂ ਬਾਅਦ ਥੋੜ੍ਹਾ ਜਿਹਾ ਉੱਠੇ, ਮੈਡਮ ਮੇਰੇ ਉੱਠੇ, ਮੈਨੂੰ ਉਠਾਇਆ ਵੀ ਉੱਠੋ, ਤੇ ਉਹ ਇਹਨਾਂ ਨੂੰ ਥੋੜ੍ਹਾ ਜਿਹਾ ਐਂ ਲੱਗਿਆ ਵੀ ਦਿਮਾਗ ਸੁੰਨ ਹੋਇਆ ਪਿਆ ਥੋੜ੍ਹਾ ਜਿਹਾ। 5 ਮਿੰਟ ਬਾਅਦ ਮੈਨੂੰ ਵੀ ਲੱਗਿਆ ਮੇਰਾ ਵੀ ਸੁੰਨ ਹੈ। ਮੈਂ ਇਹਨਾਂ ਨੂੰ ਮਲਿਆ, ਪਾਣੀ ਲਿਆਇਆ ਕਿਚਨ ਵਿੱਚੋਂ, ਬਾਥਰੂਮ ਲੜਖਣ ਦਾ ਹੋਇਆ ਤੇ ਉਸ ਲੜਕਾ ਥੋੜ੍ਹਾ ਜਿਹਾ ਪਾਣੀ ਇਹਨਾਂ ਨੂੰ ਪਿਆਇਆ। ਪਾਣੀ ਪਿਆਉਣ ਤੋਂ ਬਾਅਦ ਮੈਨੂੰ ਮਾਊਂਟੇਨ ਆ ਗਈ ਹੈ, ਦੋ ਤਿੰਨ ਮਾਊਂਟੇਨ ਆਈਆਂ ਮੈਨੂੰ, ਮੈਂ ਕਰਕੇ ਆਇਆ, ਫਿਰ ਇਹਨਾਂ ਨੂੰ ਆ ਗਈ ਹੈ ਤੇ ਥੋੜ੍ਹਾ ਜਿਹਾ ਅਸੀਂ ਠੀਕ ਰਿਸੀਵ ਕੀਤਾ ਤੇ ਫਿਰ ਅਸੀਂ ਇੱਥੇ ਕੰਟੈਕਟ ਕੀਤਾ ਡਾਕਟਰ ਸਾਹਿਬ ਨਾਲ ਤੇ ਇਹ ਕਹਿੰਦੇ ਵੀ ਇੱਥੇ ਆ ਜਾਓ। ਇੱਥੇ ਆ ਕੇ ਇਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਤੇ ਅਸੀਂ ਅੱਗੇ ਨਾਲੋਂ ਠੀਕ ਆ।
ਫ਼ਾਜ਼ਿਲਕਾ ਦੇ ਸਿਹਤ ਅਧਿਕਾਰੀ ਡਾਕਟਰ ਚੰਦਰ ਸ਼ੇਖਰ ਨੇ ਦੱਸਿਆ ਕਿ ਨਰਾਤਿਆਂ ਦੇ ਪਹਿਲੇ ਦਿਨ ਲੋਕਾਂ ਨੇ ਬਾਜ਼ਾਰ ਤੋਂ ਵਰਤ ਵਾਲਾ ਆਟਾ ਖਰੀਦਿਆ ਸੀ, ਜਿਸ ਨੂੰ ਖਾਣ ਤੋਂ ਬਾਅਦ ਅਚਾਨਕ ਲੋਕਾਂ ਦੀ ਤਬੀਅਤ ਵਿਗੜਨ ਲੱਗ ਪਈ। ਘਰਾਂ ਤੇ ਹਸਪਤਾਲਾਂ ਵਿੱਚ ਬਿਮਾਰ ਲੋਕਾਂ ਦੀ ਗਿਣਤੀ 100 ਤੋਂ ਵੱਧ ਦੱਸੀ ਜਾ ਰਹੀ ਹੈ। ਹਾਲਾਂਕਿ ਸਿਹਤ ਵਿਭਾਗ ਦੇ ਕੋਲ 23 ਦੇ ਕਰੀਬ ਲੋਕਾਂ ਦੇ ਬਿਮਾਰ ਹੋਣ ਦੀਆਂ ਰਿਪੋਰਟਾਂ ਮਿਲੀਆਂ ਨੇ। ਖੁਰਾਕ ਵਿਭਾਗ ਦੀ ਟੀਮ ਵੱਲੋਂ ਸੈਂਪਲ ਲੈ ਕੇ ਜਾਂਚ ਕੀਤੀ ਜਾ ਰਹੀ ਹੈ।
ਹੁਣ ਤੱਕ 23 ਬੰਦਿਆਂ ਦੀ ਰਿਪੋਰਟ ਆਈ ਹੈ, ਜਿਨ੍ਹਾਂ ਦੇ ਵਿੱਚੋਂ ਆਮ ਥੋੜੀ ਥੋੜੀ ਜਿਵੇਂ ਗੈਸਟ੍ਰਾਈਟਸ, ਨੋਜ਼ੀਆ ਟਾਈਪ ਫੀਲਿੰਗ ਹੈ, ਉਹਨਾਂ ਚੋਂ ਕੋਈ ਬੰਦਾ ਵੀ ਸੀਰੀਅਸਲੀ ਕਿਸੇ ਕਿਸਮ ਦਾ ਸਿਕ ਨਹੀਂ ਹੈ। 23 ਬੰਦਿਆਂ ਚੋਂ 20 ਬੰਦਿਆਂ ਨੂੰ OPD basis ਤੇ ਟ੍ਰੀਟਮੈਂਟ ਦੇ ਕੇ ਉੱਥੇ ਜਲਾਲਾਬਾਦ ਦੇ ਵਿੱਚ ਦੋ ਹਸਪੀਟਲਸ ਹੈ, ਮਿੱਡਾ ਹਸਪੀਟਲ ਹੈ ਤੇ ਇੱਕ ਪ੍ਰੀਤ ਹਸਪੀਟਲ ਹੈ, ਉਹਨਾਂ ਵੱਲੋਂ ਟ੍ਰੀਟਮੈਂਟ ਦੇ ਕੇ ਭੇਜ ਦਿੱਤੇ ਆ ਤੇ ਤਿੰਨ ਬੰਦੇ ਜਿਹੜੇ ਉਹ ਇਸ ਸਮੇਂ ਉਹਨਾਂ ਦੇ ਇਲਾਜ ਦੇ ਅਧੀਨ ਹੈ। ਉਦੋਂ ਬਾਅਦ ਸਾਡੀ ਫੂਡ ਟੀਮ ਨੂੰ ਸਖਤ ਹਦਾਇਤਾਂ ਦੇ ਦਿੱਤੀਆਂ ਗਈਆਂ, ਉਹ ਸਾਰੇ ਜਿੱਥੋਂ ਜਿੱਥੋਂ ਵੈਂਡਰਸ ਤੋਂ ਆਟਾ ਸੇਲ ਹੋਇਆ ਹੈ, ਉਹਨਾਂ ਦੀ ਸੈਂਪਲਿੰਗ ਕੀਤੀ ਜਾ ਰਹੀ ਹੈ।